ਮੇਰੀ ਗੱਲ ਸੁਣ, ਅਜੇ ਤਾਂ ਕੱਲਾ ਸੋਨਾ ਹੀ ਤੈਨੂੰ ਮੈਂ ਫੜਾਇਆ। ਜੇ ਮੰਨ ਲਾ ਕੱਲ ਨੂੰ ਤੁਸੀਂ ਜ਼ਿੰਮੇਵਾਰੀਆਂ ਸੰਭਾਲਣੀਆਂ ਵਾ, ਪੈਸਾ ਧੇਲਾ ਫੜਾਇਆ ਤਾਂ ਕਹੋਗੀਆਂ ਉਹ ਗਵਾਚ ਗਿਆ ਵਾ। ਕੋ ਸਮਾਨ ਰੱਖਣ ਦੀ ਵੀ ਜਾਚ ਸਿੱਖੋ। ਲਾਕਰ ਅਲਮਾਰੀਆਂ ਦੇ ਵਿੱਚ ਬਣੇ ਆ, ਉਹਦੇ ਵਿੱਚ ਸਮਾਨ ਰੱਖ ਕੇ ਸਾਰਾ ਤੇ ਲੋਕ ਲਾਇਆ ਉਹਨੂੰ।
ਮੰਮੀ ਜੀ
ਜਿੱਥੇ ਜੀ ਕੀਤਾ ਛਾਪ ਵਾਲੀ ਡੱਬੀ ਰੱਖਤੀ, ਜਿੱਥੇ ਜੀ ਕੀਤਾ ਹਾਰ ਵਾਲਾ ਡੱਬਾ ਰੱਖਤਾ।
ਨਹੀਂ ਨਹੀਂ ਅੰਮੀ ਜੀ, ਮੈਂ ਸਮਾਨ ਸਾਰਾ ਇਕੱਠਾ ਹੀ ਰੱਖਿਆ ਸੀ, ਵੱਖੋ ਵੱਖਰਾ ਨਹੀਂ ਰੱਖਿਆ, ਤੇ ਰੱਖਿਆ ਵੀ ਵਿਚਲੇ ਲੋਕਰ ਦੇ ਵਿੱਚ ਹੀ। ਇਦਾਂ ਦੀ ਨਹੀਂ ਕੋਈ ਗੱਲ ਵੀ ਹੈਗੀ ਵੀ। ਹੁਣ ਮੈਨੂੰ ਕੀ ਪਤਾ ਵਾ ਕਿ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ।
ਹਾਏ ਰੱਬਾ, ਇਹ ਕਾਹਤੋਂ ਇੰਨਾ ਬੋਲਣ ਡਈ ਏ? ਲੱਗਦਾ ਰੁਪਿੰਦਰ ਨਾਲ ਹੀ ਡਈ ਏ। ਵੇਖਾਂ ਭਲਾ।
ਕੀ ਕਰਦੇ ਆ ਤੇ ਕੀ ਨਹੀਂ ਕਰਦੇ। ਮੈਨੂੰ ਤੇ ਨਾ ਕਈ ਵਾਰ ਨਾ ਏਦਾਂ ਲੱਗੂਗਾ ਕਿ ਜਿੱਦਾਂ ਨਾ ਮਨ ਦੇ ਵਿੱਚ ਹੋਰ ਤਰ੍ਹਾਂ ਦੇ ਸਵਾਲ ਆਉਂਦੇ ਆ ਵੀ ਇਹ ਨਾ ਕੋਈ ਗਲਤ ਕੰਮ ਤੇ ਨਹੀਂ ਕਰਦੇ, ਕੋਈ ਉਦਾਂ ਦਾ ਕੰਮ ਨਾ ਕਰਦੇ ਹੋਣ ਕਿਤੇ।